ਹੋਰ ਕਿਤੋਂ
ਇਹਨਾਂ ਦੋਸ਼ੀਆਂ ਖਿਲਾਫ
ਕਰ ਦੋ ਬਸ, ਪਰੇ ਹੱਥ ਹੱਥ ਪਰੇ ਕਰੋ ਬਸ, ਠੀਕ ਆ। ਹਾਂ, ਹੱਥ ਹੱਥ ਨਾ ਕਰੋ।
ਔਰ ਜਲਦੀ ਦੇ ਮਾਰ ਕੇ।
ਦੋ ਮਿੰਟ ਰੁਕੋ, ਦੋ ਮਿੰਟ ਰੁਕੋ, ਛੱਡ ਦੇ ਯਾਰ, ਚੱਲੀ ਮੈਂ
ਡਰ ਗਈ ਕੁੜੀ ਵਿਚਾਰੀ।
ਫੇਰ ਆ ਗਿਆ।
ਨਹੀਂ, ਉਹ ਰਿੰਕੂ ਆਇਆ ਹੁਣ।
ਮੈਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸ਼ਾਨੂ ਆ।
ਕਿਹੜੀ ਦੁਕਾਨ ਤੇ ਤੁਸੀਂ ਕੰਮ ਕਰਦੇ ਹੋ?
S K trader.
ਅੱਜ ਕੀ ਹੈਪਨ ਹੋਇਆ ਇੱਥੇ?
ਮੁੰਡੇ ਆਏ ਦੋ ਅੰਦਰ, ਇੱਕ ਜਣਾ ਬਾਹਰ ਖੜਾ ਸੀ, ਦੋ ਜਣੇ ਅੰਦਰ ਆਏ। ਉਹ ਉਹਨਾਂ ਨੇ ਦਾਤ ਦਿਖਾਇਆ ਮੈਨੂੰ, ਕਹਿੰਦੇ ਕੱਢ ਦੇ ਜੋ ਹੈਗਾ ਤੁਹਾਡੇ ਕੋਲ।
ਅੱਛਾ, ਫਿਰ ਕਿੰਨੇ ਪੈਸੇ ਲੈ ਕੇ ਗਏ?
ਹਾਂਜੀ। ਪੈਂਤੀ ਹਜ਼ਾਰ ਲੈ ਗਏ ਉਹ।
ਪੈਂਤੀ ਹਜ਼ਾਰ। ਕੋਈ ਵੈਪਨ ਵਗੈਰਾ ਵੀ ਦਿਖਾਇਆ ਤੁਹਾਨੂੰ?
ਹਾਂਜੀ।
ਨਹੀਂ
ਦਾਤ ਦਿਖਾਇਆ, ਹਾਂਜੀ।
ਦਾਤ ਦਿਖਾਇਆ ਨਾ?
ਹਾਂਜੀ ਹਾਂਜੀ
ਦੋ ਤਿੰਨ ਜਣੇ ਸੀਗੇ ਉਹ ਕੋਲ?
ਹਾਂਜੀ, ਤਿੰਨ ਜਣੇ ਸੀ, ਦੋ ਜਣੇ ਅੰਦਰ ਆਏ ਉਹ।
ਮਾਰਿਆ ਤਾਂ ਨਹੀਂ ਤੁਹਾਡੇ ਨੂੰ ਕੁਛ?
ਮਾਰਿਆ ਵੀ ਉਹਨਾਂ ਨੇ ਮੇਰੇ।
ਮਾਰਿਆ?
ਹਾਂਜੀ।
ਠੀਕ ਆ। ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਜਾਂ ਪਹਿਲਾਂ ਤੁਸੀਂ ਮਾਲਕ ਨੂੰ ਸੱਦਿਆ ਵੇ?
ਮੈਂ ਪਹਿਲਾਂ ਫੋਨ ਹੀ ਕਰਿਆ ਇਹਨਾਂ ਨੂੰ, ਭਾਜੀ ਹੁਣਾਂ ਨੂੰ।
ਓਨਰ ਨੂੰ ਨਾ, ਰਵੀ ਭਾਜੀ ਨੂੰ।
ਹਾਂਜੀ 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 ਫੋਨ।
ਪੁਲਿਸ ਆ ਗਈ ਮੌਕੇ ਤੇ ਨਾ?
ਹਾਂਜੀ।
ਓਕੇ, ਠੀਕ ਆ। ਅ, ਸੁਰਿੰਦਰ ਸਰ, ਲੱਕੜਾ ਮੰਡੀ ਫਿਲੌਰ ਵਿੱਚ ਜਿਹੜੀ ਐਸ ਕੇ ਮਨੀ ਚੰਦ ਦੀ ਦੁਕਾਨ ਹੈਗੀ ਆ, ਉੱਥੇ ਲੁੱਟ ਖੋਹ ਹੋਈ ਆ। ਅ, ਤੁਸੀਂ ਮੌਕੇ ਤਾਂ ਆਏ ਸਰ, ਕਿੰਨੇ ਪੈਸੇ ਦੀ ਲੁੱਟ ਖੋਹ ਹੋਈ ਆ? ਕੋਈ ਵਿਅਕਤੀ ਇੰਜਰਡ ਤਾਂ ਨਹੀਂ ਹੋਇਆ?
ਕਰੀਬ ਇੱਕ ਡੇਢ ਵਜੇ ਦੀ ਗੱਲ ਆ, ਸਾਨੂੰ ਕਾਲ ਆਈ ਸੀ ਵੀ ਐਸ ਕੇ ਮਨੀ ਤੇ ਕੋਈ ਵਾਰਦਾਤ ਹੋਈ ਆ, ਵੀ ਖੋਹ ਕਰਕੇ ਲੈ ਕੇ ਗਏ ਆ।
ਜੀ ਜੀ।
ਮੈਂ ਹੁਣ ਮੌਕੇ ਤੇ ਪਹੁੰਚਿਆ, ਕੁੜੀ ਤੋਂ ਬਿਆਨ ਕਲਮਬੰਦ ਕਰ ਰਹੇ ਆ। ਜੋ ਵੀ ਤਫਤੀਸ਼ ਦਾ ਤੱਥ ਸਾਹਮਣੇ ਆਏਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਕਿੰਨੇ ਸਰ, ਕਿੰਨੇ ਪੈਸੇ ਲੁੱਟ ਖੋਹ ਹੋਈ ਆ?
ਪੈਂਤੀ ਹਜ਼ਾਰ ਦੱਸਿਆ।
ਠੀਕ ਆ। ਜਦੋਂ ਲੁੱਟ ਖੋਹ ਹੋਈ ਸਰ, ਅ, ਦੁਕਾਨ ਤੇ ਕਿੰਨੇ ਬੰਦੇ ਮੌਜੂਦ ਸੀ ਸਰ?
ਇਕੱਲੀ ਲੜਕੀ ਸੀ ਜੋ ਦੱਸਿਆ, ਹਾਂ, ਜੋ ਦੱਸਣ ਦੇ ਮੁਤਾਬਕ ਇਕੱਲੀ ਲੜਕੀ ਸੀ।
ਇਕੱਲੀ ਲੜਕੀ ਸੀਗੀ?
ਉਸ ਤੋਂ ਬਾਅਦ ਉਹਦੇ ਨਾਲ ਮੁੰਡਾ ਕੰਮ ਦੁਕਾਨ ਤੇ ਕੰਮ ਕਰਦਾ, ਉਹਨੂੰ ਫੋਨ ਕਰਕੇ ਬੁਲਾਇਆ।
ਠੀਕ ਆ। ਲੁੱਟ ਖੋਹ ਕਰਨ ਵਾਲੇ ਕਿੰਨੇ ਸਰ?
ਦੋ ਸੀ, ਜੋ ਲੜਕੀ ਦੱਸਦੀ ਵੀ ਦੋ ਸੀ ਤੇ ਇੱਕ ਬਾਹਰ ਖੜਾ ਸੀ, ਤਿੰਨ ਜਣੇ ਸੀ।
ਠੀਕ ਆ। ਕੋਈ ਵੈਪਨ ਵਗੈਰਾ ਤਾਂ ਨਹੀਂ ਦਿਖਾਇਆ ਬੱਚੇ ਨੂੰ ਕੋਈ?
ਦਾਤਰ ਵਗੈਰਾ ਦੱਸ ਰਹੀ ਹੈ।
ਲੜਕੀ ਦੇ ਸੱਟ ਸੁੱਟ ਵੀ ਲੱਗੀ ਹੈਗੀ ਹੈ?
ਹਲੇ ਕਲੀਅਰ ਨਹੀਂ ਹੋਇਆ ਬਿਆਨ।
ਕਲੀਅਰ ਨਹੀਂ ਹੋਇਆ।
ਹਾਂਜੀ, ਉਹ ਡਾਕਟਰ ਮੁਤਾਬਕ ਜੋ ਬਣਦੀ ਪਰਚਾ ਦਵਾਂਗੇ ਜੀ, ਜੋ ਬਣਦਾ ਕਾਨੂੰਨ ਮੁਤਾਬਕ।
ਕੀ ਸਰ ਕਾਰਵਾਈ ਕਾਰਵਾਈ ਸਰ ਕੀ ਕਰ ਰਹੇ ਹੋ ਤੁਸੀਂ? ਓਕੇ।
ਅ, ਰਵੀ ਭਾਜੀ, ਤੁਹਾਡੀ ਮਨੀ ਚੇਂਜ ਦੀ ਦੁਕਾਨ ਤੇ ਅੱਜ ਦੁਪਹਿਰੇ ਲੁੱਟ ਖੋਹ ਹੋਈ ਆ, ਸਾਨੂੰ ਪਤਾ ਲੱਗਾ ਮੌਕੇ ਤੇ ਪੁਲਿਸ ਵੀ ਆਈ ਹੈਗੀ ਆ। ਅ, ਸਰ, ਕਿੰਨੇ ਕੁ ਪੈਸੇ ਦੀ ਲੁੱਟ ਹੋਈ ਸਰ?
ਭਾਜੀ, ਮੈਂ ਰਵੀ ਖੋਸਲਾ ਬੋਲ ਰਿਹਾ ਹੈਗਾ। ਸਾਡੀ ਲੱਕੜ ਮੰਡੀ ਵਿੱਚ ਮਨੀ ਚੇਂਜਿੰਗ ਦੀ ਦੁਕਾਨ ਹੈਗੀ ਆ ਐਸ ਕੇ ਟ੍ਰੇਡਰ ਦੇ ਨਾਮ 'ਤੇ।
ਜੀ।
ਕੋਈ ਤਕਰੀਬਨ ਡੇਢ ਵਜੇ ਦਾ ਟਾਈਮ ਸੀਗਾ। ਸਾਡੇ ਕੰਮ ਕਰਨ ਵਾਲੇ ਇੱਕ ਲੜਕੀ ਰੱਖੀ ਹੋਈ, ਉਹਦਾ ਨਾਮ ਹੈਗਾ ਸ਼ਾਨੂ। ਉਹ ਬੈਠੀ ਸੀ ਇਕੱਲੀ, ਗੱਲੇ ਵਿੱਚ ਕੋਈ ਨੀਅਰ ਅਬਾਊਟ ਪੈਂਤੀ ਕੁ ਹਜ਼ਾਰ ਰੁਪਈਆ ਪਿਆ ਸੀਗਾ, ਜਿਹੜਾ ਉਹ ਲੁੱਟ ਕੇ ਲੈ ਗਏ।
ਜੀ। ਜੀ। ਠੀਕ ਆ।
ਉਹ ਲੜਕੀ ਦੇ ਦੱਸਣ ਮੁਤਾਬਕ ਸੀਗਾ ਕਿ ਤਿੰਨ ਬੰਦੇ ਸੀਗੇ, ਮੋਟਰਸਾਈਕਲ 'ਤੇ ਆਏ, ਇੱਕ ਬਾਹਰ ਮੋਟਰਸਾਈਕਲ 'ਤੇ ਖੜ੍ਹਾ ਰਿਹਾ, ਦੋ ਜਣੇ ਅੰਦਰ ਆਏ।
ਜੀ।
ਇੱਕ ਨੇ ਆਉਂਦੇ ਹੀ ਦਾਤ ਕੱਢ ਲਿਆ।
ਠੀਕ ਆ।
ਦੋ ਵਾਰ ਉਹ ਕੁੜੀ ਦੇ ਉੱਤੇ ਉਹਨੇ ਅਟੈਕ ਕੀਤਾ ਮਾੜਾ ਮਾੜਾ, ਉਹਦੇ ਸੱਟ ਤੋਂ ਬਚ ਗਈ, ਪਰ ਉਹ ਪੈਸੇ ਗੱਲੇ ਵਿੱਚੋਂ ਕੱਢ ਕੇ ਤਾਂ ਲੈ ਗਏ।
ਜੀ। ਠੀਕ ਆ, ਤੇ ਪੁਲਿਸ ਕੰਪਲੇਂਟ ਕੀਤੀ ਵਾ?
ਅਸੀਂ ਉਸ ਵੇਲੇ ਪੁਲਿਸ ਕੰਪਲੇਂਟ ਕੀਤੀ ਤਾਂ ਪੁਲਿਸ ਮੌਕੇ 'ਤੇ ਆ ਗਈ। ਉਹਨਾਂ ਨੇ ਲੜਕੀ ਦੇ ਬਿਆਨ ਲੈ ਲਏ ਹੈਗੇ ਆ ਅਤੇ ਉਹ ਅੱਗੇ ਦੀ ਕਾਰਵਾਈ ਉਹ ਆਪ ਦੇਖਣਗੇ ਕਿ ਕੌਣ ਸੀ ਬੰਦੇ, ਕਿਸ ਤਰ੍ਹਾਂ।
ਜੀ। ਤੁਹਾਡੀ ਦੁਕਾਨ ਦੇ ਅੰਦਰ ਸੀਸੀਟੀ ਕੈਮਰੇ ਲੱਗੇ ਆ ਸਾਰੇ, ਉਹ ਕੈਪਚਰ ਹੋਈ?
ਸਾਡੇ ਸਾਡੇ ਸੀ ਸੀ ਟੀ ਕੈਮਰੇ ਲੱਗੇ ਹੋਏ ਆ ਦੁਕਾਨ ਦੇ ਅੰਦਰ, ਉਹ ਸਾਰੇ ਅਸੀਂ ਚੈੱਕ ਕਰਵਾ ਦਿੱਤੇ ਆ ਉਹਨਾਂ ਨੂੰ ਅਤੇ ਉਹਨਾਂ ਨੇ ਦੇਖ ਲਿਆ ਹੈਗਾ ਅਤੇ ਸਾਰੀ ਕਲੂ ਲੈ ਲਏ ਹੈਗੇ ਆ।
ਓਕੇ। ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਹੈਗੀ ਆ ਕਿ ਇਹ ਬੰਦੇ ਇਹੋ ਜਿਹਾ ਲੁੱਟ ਖੋਹ ਕਰਦੇ ਆ, ਇਹਨੂੰ ਫੜਿਆ ਜਾਵੇ ਤਾਂ ਕਿ ਜਿਹੜੇ ਵਪਾਰੀ ਬੰਦੇ ਕੰਮ ਕਰਨ ਵਾਲੇ ਹੈਗੇ ਆ, ਉਹ ਆਪਣੇ ਕੰਮ ਨੂੰ ਕਰ ਸਕਣ, ਨਹੀਂ ਤਾਂ ਡਰ ਦੇ ਮਾਹੌਲ ਦੇ ਵਿੱਚ ਕੰਮ ਵੀ ਕਰਨਾ ਬੜਾ ਔਖਾ ਹੈ।
ਠੀਕ ਹੈ ਜੀ।